ਟਰੈਕਟਰ ਵਿੱਚ ਨਹੀਂ ਹੈਗੇ ਹਨਾ ਹਾਂ ਇਹ ਦੇਖੀ ਤੂੰ ਆਪਣੇ ਪੰਜਾਬ 'ਚ ਵੀ ਆਉਣ ਵਾਲੇ ਸਮੇਂ 'ਚ ਐਵੇਂ ਬਣੇਗਾ ਟਰੈਕਟਰ ਕੱਢ ਕੇ ਲੈ ਜਾਓ ਜਿਵੇਂ ਗੰਨਾ ਲੈ ਜਾਂਦੇ ਸੀ ਲੋਕ ਇਹ ਵਪਾਰੀ ਆਪਣੀ ਮਨਮਰਜ਼ੀ ਨਾਲ ਰੇਟ ਲਾਏਗਾ ਹਨਾ ਅ ਸਾਰੀਆਂ ਟਰਾਲੀਆਂ ਭਰੀਆਂ ਕਰੀਆਂ ਨੇ ਰਾਤ ਆਪਣੇ ਟਰੈਕਟਰ ਲੈ ਕੇ ਕੱਢ ਕੇ ਲੋਕ ਪੰਜਾਬ 'ਚ ਵੀ ਇਸ ਤਰ੍ਹਾਂ ਹੀ ਪੰਗਾ ਪੈ ਜਾਣਾ ਇਹ ਵਖੀ ਸਹੀ ਆਉਣ ਵਾਲੇ ਜ਼ਮਾਨੇ 'ਚ ਜਿਮਾਨਾ ਕੀ ਆ ਹੀ ਰਿਹਾ ਹੈ ਕੋਈ ਵਪਾਰੀ ਖਰੀਦੇਗਾ ਇਸ ਵਾਰ ਇਹ ਐਮਪੀ ਦਾ ਸੀਨ ਵੇਖ ਲਓ ਇਸ ਤਰ੍ਹਾਂ ਸਾਨੂੰ ਪੰਜਾਬ ਵਾਲੇ ਆਪਣੇ ਨਾਲ ਐਵੇਂ ਹੋਣੀ ਆ ਇਸ ਤਰ੍ਹਾਂ ਟਰਾਲੀਆਂ ਦੀ ਲਾਈਨ ਲੱਗੇਗੀ ਤੇ ਵਪਾਰੀ ਫਿਰ ਖਰੀਦੇਗਾ ਆਪਣੀ ਮਨਮਰਜ਼ੀ ਨਾਲ ਜ਼ੋਰ ਰੇਟ ਲਾਏਗਾ ਆ ਟਰੈਕਟਰ ਕੱਢ ਕੱਢ ਕੇ ਘਰ ਲੈ ਕੇ ਨੇ ਲੋਕ ਹੁਣ ਕੁਫਰੇ ਆਏਗਾ ਤੇ ਆਪਣਾ ਵਪਾਰੀ ਖਰੀਦੇਗਾ ਆ ਦੋ ਟੈਂਟਾਂ ਦੇ ਨੇ ਹੋ ਗਏ ਟਰਾਲੀਆਂ ਖੜੀਆਂ ਆ ਲਾਈਨ ਵੇਖ ਲੋ ਕਿੰਨੀ ਲੰਮੀ ਲੱਗੀ ਹੋਈ ਏ ਅਸੀਂ ਘਰੋਂ ਹੀ ਬਾਹਰ ਨਿਕਲਦੇ ਐ ਅਸੀਂ ਇਹ ਕਹਿੰਦੇ ਨਾ ਘਰ ਬੈਠੇ ਸਾਡੀ ਟੋਲੀ ਐ ਆਉਣ ਵਾਲੇ ਸਮੇਂ ਦੇ ਵਿੱਚ ਆ ਹਾਲ ਤੋਂ ਨਹੀਂ ਐ ਪੰਜਾਬ ਚ ਵੀ ਜਿਹੜੀ ਅੱਜ ਐਮਪੀ ਦੇ ਵਿੱਚ ਲੋਕਾਂ ਨਾਲ ਹੋ ਰਹੀ ਏ ਲੰਮਾ ਸਕਰੀਨ ਮਾਰ ਵੇ ਕਿੰਨੀਆਂ ਟਰਾਲੀਆਂ ਖੜੀਆਂ ਨੇ ਬਹੁਤ ਲੰਬੀ ਲਾਈਨ ਲੱਗੀ ਬਹੁਤ ਲੰਬੀ ਵੇ ਵਪਾਰੀ ਆੜ ਕੇ ਤੇ ਵੇਖੇਗਾ ਤਾਂ ਫਿਰ ਹੁਣ ਵਿਚਾਰੇ ਇੱਥੇ ਤੋਂ ਪੈਸਾ ਚੁੱਕ ਜਾਣਗੇ ਆ 3 ਦਿਨ ਹੋ ਗਏ ਨਾ ਟਰਾਲੀਆਂ ਖੜੀਆਂ ਆ ਵੇਖ ਲਓ ਭਰਾਓ ਪੰਜਾਬ ਦੇ ਕਿਸਾਨੋ ਕੀ ਹਾਲਤ ਹੋ ਰਹੀ ਏ ਐਮਪੀ ਚ ਅਨਾਜ ਦੀ ਐਸੀ ਉੱਤੇ ਬਾਰਡਰ ਤੇ ਜਾਣ ਲੱਗੇ ਜਾਣੇ ਪਏ ਬੜਾ ਦੂਰ ਐ ਇੱਥਾ 3-3 ਤੇ 4 ਬਹਿ ਕੇ ਜਦੋਂ ਕੜਕ ਵੀ ਕੀ ਨਾ ਫਿਰ ਪਤਾ ਲੱਗੇਗਾ ਕਿਸ ਭਾਰ ਟੋਲ ਦੀ ਏ ਅੱਜ ਅਸੀਂ ਘਰਾਂ ਜੂਣੀ ਨਿਕਲ ਰਹਾ ਆਪਣੀ ਕਿਸਾਨੀ ਵਾਸਤੇ ਲੜਾਈ ਲੜਨ ਲਈ ਬੈਠੇ ਆਰਾਮ ਨਾਲ ਸੱਪ ਬਣ ਕੇ ਗੁੰਝਲੀ ਮਾਰ ਕੇ ਘਰਾਂ ਜੂ